ਕੁਆਰੀ ਕਾਇਆ ਜੁਗਤ ਡੰਡਾ ਪ੍ਰਤੀਤ।
ਖਿੰਥਾ ਕਾਲ ਆੜੀ ਖਿੰਥਾ ਸਰੀਰ ਹੈ, ਖਿੰਥਾ ਕਾਇਆ ਨਹੀਂ ਹੈ। ਕਾਇਆ ਅੰਦਰਲਾ ਸਰੀਰ, ਇਹ ਕੱਪੜਾ ਹੈ, ਉਹਦੇ ਤੇ ਖਿੰਥਾ ਕੱਪੜਾ ਹੁੰਦਾ, ਇਹਦੇ ਨਾਲ ਕਾਇਆ ਢਕੀ ਹੋਈ। ਖਿੰਥਾ ਕਾਲ ਵਸ, ਇਹ ਅਕਾਲੀ ਨਹੀਂ ਹੈ। ਕਾਇਆ ਜਿਹੜੀ ਅੰਦਰਲੀ ਹੈ ਕੁਆਰੀ ਹੈ,
ਕੁਆਰੀ ਕਾਇਆ,
ਕਾਇਆ ਕੁਆਰੀ ਹੈ।
ਕੁਆਰੀ।
ਕੁਆਰੀ ਹੁੰਦੀ ਹੈ ਕਿ ਤੁਸੀਂ ਇਹ ਕਹੋ ਵੀ ਉਹ ਚੇਤਨ ਹੈ, ਜਿਹਦਾ ਜੋ ਪਤੀ ਨਾ ਹੋਵੇ, ਪਤੀ ਵਾਲੀ ਨਹੀਂ ਹੈ। ਕਾਇਆ ਕੁਆਰੀ ਹੈ, ਅੰਦਰ ਸ਼ਬਦ Guru ਪ੍ਰਗਟ ਨਹੀਂ ਹੈ, ਭਰਤਾ ਜੋ ਆਇਆ ਨਹੀਂ ਹੈ, ਕੁਆਰੀ ਕਾਇਆ। ਮੇਰੇ ਘਰ ਆਏ ਰਾਜਾ ਰਾਮ ਪਧਾਰਾ, ਜੋ ਆਇਆ ਨਹੀਂ ਨਾ, ਜਾਂ ਆਜੂ।
ਪਤੀ ਆਇਆ ਨਹੀਂ, ਪਤੀ ਵਾਲੀ ਨਹੀਂ।
ਹਾਂ,
ਫਿਰ ਉਸ ਨੂੰ ਸੁਹਾਗਣ ਕਿਹਾ।
ਆਓ ਸੀ ਸੁਹਾਗਣ।
ਕੁਆਰੀ ਕਾਇਆ
ਜੁਗਤ ਡੰਡਾ ਪ੍ਰਤੀਤ।
ਜੁਗਤ ਕੀ ਹੈ? ਪਤੀ ਵਾਲੀ ਬਣਨ ਦੀ ਕੀ ਜੁਗਤੀ ਹੈ? ਮਨ ਸਿੱਧਾ ਹੋ ਜਾਵੇ ਡੰਡੇ ਵਾਂਗੂ। ਜਿੰਨਾ ਚਿਰ ਮਨ ਚ ਵੜ ਲੈ ਨਾ, ਨਹੀਂ ਮੰਨਦਾ ਬਾਣੀ ਨੂੰ, ਕਾਂਡ ਛਾਂਟ ਕਰਕੇ ਤਾਂ ਮੰਨਣਾ ਚਾਹੁੰਦਾ, ਹੂ ਬਹੂ ਨਹੀਂ ਮੰਨਣਾ ਚਾਹੁੰਦਾ। ਜੇ ਹੂ ਬਹੂ ਮੰਨੇ ਬਾਣੀ ਨੂੰ, ਫਿਰ ਤਾਂ ਮਨ ਹੋ ਗਿਆ ਸਿੱਧਾ ਡੰਡਾ ਗਜ। ਮਨ ਮੇਰੋ ਗਜ, ਤੇ ਗਜ ਕਹਿਤਾ ਤੇ ਡੰਡਾ ਕਹਿਤਾ।
ਕਰੜਾ ਡੰਡਾ
ਡੰਡਾਵਤ ਕਰਦੇ ਨਾ ਆਪਾਂ ਸਿੱਧੇ ਹੋ ਕੇ, ਐ ਮਨ ਸਿੱਧਾ ਹੋ ਕੇ ਬਾਣੀ ਦੇ ਅੱਗੇ ਡੰਡਾਵਤ ਕਰੇ।
ਜੀ।
ਡੰਡਾਵਤ ਬਾਣੀ ਨੂੰ ਮੰਨਣ ਦੀ ਕਰਨੀ ਸੀ, ਉੱਥੇ Guru Granth Sahib ਪੂਰੇ ਕਰਨ ਦੀ ਲੋੜ ਨਹੀਂ ਸੀ। ਉੱਥੇ ਕੀ ਲੋੜ ਸੀ ਕਰਨ ਦੀ? ਉੱਥੇ ਤਾਂ ਦਿਖਾਤੀ ਡੰਡਾਵਤ। ਗੁਰਬਾਣੀ ਮੰਨਣ ਦੇ ਵਿੱਚ ਮਨ ਵਿੰਗਾ ਹੈ, ਉੱਥੇ ਡੰਡਾਵਤ ਹੈ, ਸਰੀਰ ਸਿੱਧਾ। ਉਹ ਵੀ ਚਾਲ ਹੈ, ਸ਼ੈਤਾਨਾਂ ਦੀ ਚਾਲ ਹੈ, ਸ਼ੈਤਾਨਾਂ ਦੀਆਂ ਕਾਢਾਂ ਨੇ।
ਪ੍ਰਤੀ
ਉੱਥੇ ਤਾਂ ਐ ਹੋ ਗਿਆ ਸਿੱਧਾ ਡੰਡੇ ਵਾਂਗੂ, ਬਲ ਮਨ ਦੇ ਵਿੱਚ ਨੇ। ਉਹ ਗਾਜ ਤਾਂ ਮਨ ਕਰਨਾ ਸੀ, ਸਰੀਰ ਕਰਤਾ, ਆ ਬਚ ਗਿਆ। ਡੰਡਾਵਤ ਬੰਦਨ ਕਰਨੀ ਸੀ Sarab Kalaa Samrath ਦੇ ਸਾਹਮਣੇ।
ਮਾਨੇ ਕਰਨੀ।
ਉਹ ਉੱਥੇ ਕੌਣ ਕਰਦਾ? ਉੱਥੇ ਚਾਹੇ ਸਰੀਰ ਕਰਕੇ ਵੀ ਕਰ ਦਿੰਦਾ, ਪਰ Sarab Kalaa Samrath ਹੁੰਦਾ ਕਿਤੇ ਤਾਂ ਹੀ ਕਰਦਾ।
Guru Granth Sahib Sarab Kalaa Samrath ਨਹੀਂ ਹੈ। ਇਹਨੂੰ Sarab Kalaa Samrath ਨਹੀਂ ਕਿਹਾ ਜਾ ਸਕਦਾ, ਇਹਨੂੰ ਮੰਨਣਾ ਪਾਗਲਪਣ। Sarab Kalaa Samrath ਹੈ, ਕੋਈ ਹਮਲਾ ਨਹੀਂ ਕਰ ਸਕਦਾ।
ਜਾਣ ਨਹੀਂ ਸਕਦਾ ਇਹਨੂੰ।
Sarab Kalaa Samrath ਹੈ, ਹਮਲਾ ਕੌਣ ਕਰ ਦੂਗਾ?
ਭਾਰੇ ਨਾ ਸਕਾ ਚੱਲ।
ਹੈਂ? ਅਟੈਕ ਕੌਣ ਕਰ ਦੂਗਾ? ਇਹ ਅਸੀਂ ਜਿਹੜੀਆਂ ਕਰ ਲਈਆਂ ਨਾ ਗੱਲਾਂ ਵੀ ਇਹ Sarab Kalaa Samrath ਹੈ, ਇਹ ਕਾਣ ਹੈ, ਇਹੀ ਲੈ ਕੇ ਬਹਿ ਗਈ ਸਾਨੂੰ। ਉਹ ਠਾਕੁਰ ਨੂੰ ਕਹਿੰਦੇ ਤੇ ਅਗਲੇ ਨੇ ਆ ਕੇ ਉਹ ਢਾਤਾ, ਇਹਨਾਂ ਦੇ ਮੰਦਰ ਢਾਤੇ। ਇਹ ਕਹਿਣ ਲੱਗੇ ਗੁਰਦੁਆਰੇ ਢਾਤੇ, ਮੁਸਲਮਾਨਾਂ ਨੇ ਢਾਹੇ ਨਹੀਂ ਆ ਕੇ। ਉਦੋਂ ਨਹੀਂ ਸੀ ਕਹਿੰਦੇ Sarab Kalaa Samrath, ਜਾਂ ਢਾਹੇ ਨੇ ਉਹਨਾਂ ਨੇ, ਉਹ ਨਹੀਂ ਸੀ ਮੰਨਦੇ, ਉਦੋਂ ਨਹੀਂ ਸੀ ਕਹਿੰਦੇ, ਉਦੋਂ ਸਮਝ ਸੀ ਇਸ ਗੱਲ। ਹੁਣ ਕਹਿਣ ਲੱਗ, ਹੁਣ ਪੱਲੇ ਕੁਝ ਨਹੀਂ ਨਾ ਰਿਹਾ ਤਾਂ ਕਹਿਣ ਲੱਗ Sarab Kalaa Samrath ਦਾ ਹੀ ਨਹੀਂ ਪਤਾ ਕੀ ਹੈ। Sarab Kalaa Samrath ਇੱਕ ਹੈ ਜਿਹੜਾ, ਇੱਕ ਉਹ ਵੀ ਨਹੀਂ ਹੈ, ਇਹ ਭੁਲੇਖੇ ਚ ਨਾ ਰਿਹੋ। ਨਾਨਕ ਵੀ ਨਹੀਂ Sarab Kalaa Samrath, ਨਾਨਕ ਤਾਂ ਕਹਿ ਰਿਹਾ Sarab Kalaa Samrath ਕਿਸੇ ਨੂੰ।
ਸਵਾਮੀ
ਇੱਕ ਜਿਹੜਾ Sarab Kalaa Samrath ਨਹੀਂ ਹੈ, Sarab Kalaa Samrath ਕੇਵਲ ਹੁਕਮ ਹੈ। ਸਰਬ ਕਲਾ ਹੁੰਦਾ ਕੀ ਹੈ? ਜਿੰਨਾ ਸੱਚਖੰਡ ਹੈ ਸਾਰਿਆਂ ਦੀ ਕਲਾ ਉਹਦੇ ਵਿੱਚ ਹੈ, ਸਾਰਿਆਂ ਦੀ ਸ਼ਕਤੀ ਉਹਦੇ ਵਿੱਚ ਹੈ, ਸਾਰਿਆਂ ਦੀ ਕਲਾ, ਸਾਰਿਆਂ ਦੀ ਸ਼ਕਤੀ।
ਸਰਬ ਕਲਾ, ਸਰਬ ਕਲਾ ਜਿਹਦੇ ਵਿੱਚ ਉਹ ਹੁਕਮ ਹੈ।
ਸੱਚਖੰਡ ਦੀ ਜਿੰਨੀ ਆਬਾਦੀ ਹੈ ਉਹਦੀ ਸਾਰੀ ਸ਼ਕਤੀ ਹੁਕਮ 'ਚ ਨਿਹਿਤ ਹੈ। ਉਹ ਸਰਬ ਕਲਾ, ਹੋਰ ਕੋਈ ਸਰਬ ਕਲਾ ਨਹੀਂ ਉਹਨਾਂ 'ਚ, ਕੱਲਾ ਕੱਲਾ ਕੋਈ ਸਰਬ ਕਲਾ ਨਹੀਂ। ਹੁਕਮ ਦੇ ਬਿਨਾਂ ਸਰਬ ਕਲਾ ਕੋਈ ਨਹੀਂ ਹੈ। ਸਮਰੱਥ ਹੁਕਮ ਹੈ। ਸਮਰੱਥ Guru ਨੂੰ ਕਿਹਾ, ਇੱਕ Guru ਨਹੀਂ ਹੁੰਦਾ ਕੋਈ ਵੀ ਕਦੇ ਵੀ।
ਸਮਰੱਥ Guru ਸਿਰ ਹੱਥ ਧਰਿਓ।
ਹਾਂ, Guru ਸਮਰੱਥ ਹੈ, Guru ਸ਼ਬਦ ਹੈ, ਸ਼ਬਦ Guru ਹੈ। ਸਮਰੱਥ Guru ਸਿਰ ਹੱਥ ਧਰਿਓ।
ਸਿਰ ਹੱਥ ਧਰਿਓ।
ਕੌਣ ਕਹਿ ਰਿਹਾ? ਪੰਚਮ ਪਾਤਸ਼ਾਹ ਕਹਿ ਰਹੇ ਨੇ, ਸ਼ਾਇਦ ਭੱਟਾਂ ਦੀ ਬਾਣੀ ਹੈ, ਭੱਟਾਂ ਦਾ ਹੋਈ ਹੈ। ਸਮਰੱਥ Guru ਸਿਰ ਹੱਥ ਧਰਿਓ।
ਸਿਰ ਹੱਥ ਧਰਿਓ।
ਗੁਰ ਕੀ, ਦੇਖੋ ਉੱਥੇ ਗੁਰ ਆਇਆ ਫਿਰ, ਜਿਹਨੇ ਨਾਮ ਦਿੱਤਾ ਨਾ, ਗਿਆਨ ਦਿੱਤਾ, ਉੱਥੇ ਉਹਨੂੰ ਗੁਰ ਵਰਤੇ। ਗੁਰ ਕੀਨੀ ਕਿਰਪਾ ਹਰ ਨਾਮ ਦੀ, ਉੱਥੇ ਗੁਰ ਲਫ਼ਜ਼ ਵਰਤੇ।
ਗਿਆਨ ਦਾਤੇ ਵਾਸਤੇ।
ਗਿਆਨ ਦਾਤੇ ਵਾਸਤੇ ਵਰਤ ਲਿਆ ਜਾਂ ਉਹਦੇ ਗਿਆਨ ਜਿਹੜਾ ਦਿੱਤਾ ਉਹਦੇ ਵਾਸਤੇ ਵਰਤ ਲਿਆ, ਗਿਆਨ ਦੀ ਕਿਰਪਾ ਨਾਲ।
ਉੱਤੇ ਡੰਡਾ ਪ੍ਰਤੀਤ।
ਹਾਂ, ਜੁਗਤੀ ਕੀ ਹੈ? ਡੰਡਾ ਪ੍ਰਤੀਤ। ਜਿੰਨਾ ਚਿਰ ਮਨ ਸਿੱਧਾ ਨਹੀਂ ਹੁੰਦਾ ਓਨਾ ਚਿਰ ਇਹਦੀ ਕਿਸੇ ਨੇ ਪ੍ਰਤੀਤ ਨਹੀਂ ਹੈ ਵੀ ਸੱਪ ਮਰ ਗਿਆ। ਜਿੰਨਾ ਚਿਰ ਸੱਪ ਵਿੰਗਾ, ਸੱਪ ਮਰਿਆ ਨਹੀਂ ਹੈ।
ਜਦ ਸੱਪ ਸਿੱਧਾ ਹੋ ਜਾਂਦਾ ਨਾ, ਬਿਲਕੁਲ ਵਲ ਨਹੀਂ ਰਹਿੰਦਾ, ਫਿਰ ਸੱਪ ਮਰ ਗਿਆ, ਫਿਰ ਮਨ ਮਰ ਗਿਆ। ਕਿਸੇ ਨੇ ਭਰੋਸਾ ਨਹੀਂ ਕਰਨਾ। ਆਪਾਂ ਭਰੋਸਾ ਕਰਦੇ ਜੇ ਸੱਪ 'ਚ ਬਲ ਹੋਵੇ, ਮਰਿਆ ਨਹੀਂ ਹੈ। ਸਿਆਣਾ ਕੋਈ ਨਹੀਂ ਭਰੋਸਾ ਕਰਦਾ, ਮੂਰਖ ਕਰ ਲਵੇ ਚਾਹੇ। ਜਦ ਮਰ ਗਿਆ, ਬਿਲਕੁਲ ਸਿੱਧਾ ਹੋ ਜਾਂਦਾ, ਪੁੱਠਾ ਵੀ ਹੋ ਜਾਂਦਾ, ਪੁੱਠਾ ਵੀ ਹੋ ਜਾਂਦਾ। ਜਿੰਨਾ ਚਿਰ ਉਹਦੇ ਜਾਨ ਹੈ, ਪੁੱਠਾ ਨਹੀਂ ਹੋ ਸਕਦਾ, ਨਾ ਸਿੱਧਾ ਹੋਵੇ ਨਾ ਪੁੱਠਾ ਹੋਵੇ, ਨਾ ਤਾਂ ਗੱਜ ਵਾਂਗੂ ਸਿੱਧਾ ਹੋਵੇ
ਨਾ ਪੁੱਠਾ ਹੋਵੇ,
ਨਾ ਪੁੱਠਾ, ਦੋਏ ਚੀਜ਼ਾਂ ਨਹੀਂ ਹੁੰਦੀਆਂ ਕਦੇ ਵੀ। ਇਸ ਕਰਕੇ ਮਨ ਦੀ ਪ੍ਰਤੀਤ ਨਹੀਂ ਸੱਚਖੰਡ ਜਿੰਨਾ ਚਿਰ ਐ ਨਹੀਂ ਹੋ ਜਾਂਦਾ। ਇਹਨੂੰ ਕੋਈ ਇਹਦੇ ਤੇ ਭਰੋਸਾ ਨਹੀਂ ਕੋਈ ਕਰਦਾ। ਜੁਗਤੀ ਕੀ ਹੈ ਕਿ ਡੰਡੇ ਵਾਂਗ ਸਿੱਧਾ ਹੋ ਜਾਏ ਮਨ, ਇਹਨੂੰ ਸਿੱਧਾ ਕਰ ਲਓ, ਫੇਰ ਇਹਦੀ ਪ੍ਰਤੀਤ ਹੈ। ਸਿੱਧਾ ਅਸੀਂ ਕਰਨਾ, ਆਪ ਕਰਨਾ, ਭਰੋਸਾ ਸੱਚਖੰਡ ਵਾਲਿਆਂ ਨੇ ਕਰਨਾ। ਫੇਰ ਮੈਂ ਨੂੰ ਫਰਮਾਨ ਹੋ ਸਕਦਾ ਬਰਸੋ ਕਿਰਪਾ ਧਾਰ, ਫੇਰ ਇਹਦੀ ਆਵਾਜ਼ ਸੁਣੀ ਜਾ ਸਕਦੀ ਹੈ। ਓਨਾ ਚਿਰ ਆਵਾਜ਼ ਕਿਸੇ ਨੇ ਸੁਣਨੀ ਹੋਣੀ, ਓਨਾ ਚਿਰ ਇਹਦੀ ਅਰਦਾਸ ਕਿਸੇ ਨੇ ਸੁਣਨੀ ਹੋਈ ਨਹੀਂ। ਕਰੀ ਜਾਓ ਅਰਦਾਸਾਂ, ਰੋਜ਼ ਕਰੀ ਜਾਂਦੇ ਹੋ, ਕਿਹਦੀ ਸੁਣਦਾ? ਕੋਈ ਸੁਣਦਾ? ਗੁਰਬਾਣੀ ਕਹਿੰਦੀ ਹੈ ਕਿਸੇ ਦੀ ਅਰਦਾਸ ਨਹੀਂ ਸੁਣੀ ਜਾਂਦੀ। ਜੁਗਤੀ ਹੋਰ ਕੋਈ ਨਹੀਂ ਹੈ ਛੁੱਟਣ ਦੀ। ਮਨ ਨੂੰ ਸਿੱਧਾ ਕਰ ਦੋ, ਮਨ ਨੂੰ ਮਾਰ ਦੋ, ਸਾਰੇ ਵਲ ਇਹਦੇ ਨਿਕਲ ਜਾਣਗੇ, ਬਸ ਠੀਕ ਹੈ। ਇਹਦੇ ਆਪਣੇ ਵਲ ਨੇ ਜਿਹੜੇ ਨਾ, ਵਲ ਛਲ, ਵਲ ਛਲ ਦਾ ਨਾਂ ਹੀ ਵਲ ਹੈ। ਜਿੱਥੇ ਛਲ ਕਰਦਾ ਤੇ ਵਲ ਹੈ। ਵਲ ਛਲ ਕਰ ਝੱਟ ਕੱਢ ਦੇ, ਕੱਢਦੇ ਨਾ ਵਲ ਛਲ ਕਰਕੇ, ਵਲ ਛਲ ਕਰਕੇ ਇਹ Sikh ਬਣਦਾ, ਝੱਟ ਕੱਢ ਲੈਂਦਾ ਆਪਣੇ। ਓਨਾ ਚਿਰ ਪ੍ਰਤੀਤ Guru ਕੋਲੇ ਦੀ ਪ੍ਰਤੀਤ ਕੋਈ ਨਹੀਂ।